ਹਾਂ ਤਾਂ ਪਿਆਰੇ ਬੱਚਿਓ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਵਿਆਕਰਣ ਦਾ ਟੌਪਿਕ ਸ਼ੁਰੂ ਕੀਤਾ ਹੋਇਆ। ਤਾਂ ਇਹਦੇ ਵਿੱਚ ਹੈਗਾ ਵਿਸਮਕ ਕੀ ਹੈ। ਠੀਕ ਹੈ, ਵਾਕ ਵਿਚਲੇ ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਭੈ, ਡਰ, ਪ੍ਰਸ਼ੰਸਾ ਆਦਿ ਦੇ ਭਾਵ ਪ੍ਰਗਟ ਹੋਣ, ਵਿਆਕਰਣ ਵਿੱਚ ਉਹਨਾਂ ਨੂੰ ਵਿਸਮਕ ਕਿਹਾ ਜਾਂਦਾ ਹੈ। ਜਿਵੇਂ ਹਾਏ, ਬੱਲੇ, ਵਾਹ, ਓਹੋ, ਹੈਂ। ਠੀਕ ਹੈ, ਤਾਂ ਆਹ ਬੇਟਾ ਵਿਸਮਕ ਦੀ ਨਿਸ਼ਾਨੀ ਹੈਗੀ ਆ। ਹਾਏ, ਆਹ ਵਿਸਮਕ ਦੀ ਨਿਸ਼ਾਨੀ। ਇਹ ਕੀ ਗਜਬ ਹੋ ਗਿਆ, ਵਿਸਮਕ ਦੀ ਨਿਸ਼ਾਨੀ ਆ ਗਈ। ਠੀਕ ਹੈ, ਅੱਗੇ ਬੱਲੇ ਓਏ, ਵਿਸਮਕ ਦੀ ਨਿਸ਼ਾਨੀ। ਤੂੰ ਤਾਂ ਕਮਾਲ ਕਰ ਦਿੱਤੀ। ਠੀਕ ਹੈ, ਵਿਸਮਾਦ ਵਾਲੀ ਗੱਲ ਹੈਗੀ ਹੈ, ਤੂੰ ਤਾਂ ਕਮਾਲ ਕਰ ਦਿੱਤੀ, ਤਾਂ ਵਿਸਮਕ ਚਿੰਨ੍ਹ ਇੱਥੇ ਲੱਗੂਗਾ। ਸੋ ਬੇਟਾ ਇਹ ਸੀਗੇ ਵਿਸਮਕ, ਤੇ ਇਹਦੇ ਨਾਲ ਹੀ ਇਹ ਵਿਸਮਕ ਵਾਲਾ ਟੌਪਿਕ ਵੀ ਕੰਪਲੀਟ ਹੋ ਗਿਆ। ਤੇ ਅਗਲਾ ਟੌਪਿਕ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।